ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਸੂਟਾਂ ਦਾ ਬਲੌਗ ਨਹੀਂ ਲੈ ਕੇ ਆ ਰਹੇ, ਥੋੜ੍ਹਾ ਜੀ ਪ੍ਰੋਬਲਮ ਹੀ ਇਦਾਂ ਦੀ ਹੋ ਗਈ, ਉਹਨਾਂ ਜੀ ਨਹੀਂ ਕਰ ਰਿਹਾ ਵੀ ਆਪਾਂ ਸੂਟਾਂ ਦਾ ਬਲੌਗ ਬਣਾਈਏ। ਪਤਾ ਜਦੋਂ ਆਪਾਂ ਨੂੰ ਕੋਈ ਇਦਾਂ ਦੀ ਖਬਰ ਮਿਲਦੀ ਹੈ ਨਾ, ਫਿਰ ਬਹੁਤ ਮਨ ਦੁਖੀ ਹੁੰਦਾ। ਸਵੇਰ ਤੋਂ ਹੀ ਅੱਜ ਮੂਡ ਖਰਾਬ ਹੋ ਗਿਆ। ਤੇ ਆਪਣੇ ਜਿਹੜੇ ਮੈਂ ਤਾਂ ਤੁਹਾਨੂੰ ਕਾਰਨ ਦੱਸਦੀ ਹਾਂ ਵੀ ਕੀ ਹੋਇਆ। ਜਿਹੜੇ ਆਪਣੇ ਮਾਸੀ ਜੀ ਵੀ ਗੋਹਾ ਸਿੱਟਦੇ ਨੇ ਹਨਾ, ਮੈਂ ਲਾਏ ਹੋਏ ਨੇ ਮੇਰੀ ਲੱਤ ਪੇਨ ਕਰਕੇ, ਉਹ ਸ਼ੁਰੂ ਤੋਂ ਹੀ ਆਪਣੇ ਖੇਤਾਂ 'ਚ ਜ਼ਿਆਦਾ ਕੰਮ ਕਰ ਰਹੇ ਨੇ। ਉਹਨਾਂ ਦੀ ਵਿਚਾਰੀ ਨੂੰਹ ਬਿਮਾਰ ਸੀਗੀ ਦੋ ਤਿੰਨ ਮਹੀਨਿਆਂ ਤੋਂ, ਤੇ ਉਹਦੀ ਅੱਜ ਸਵੇਰੇ ਡੈਥ ਹੋ ਗਈ। ਇਸ ਕਰਕੇ ਸਾਨੂੰ ਬਹੁਤ ਉਹ ਲੱਗਿਆ। ਉਹਦੀ ਵਿਚਾਰੀ ਦੀ ਏਜ ਵੀ ਨਹੀਂ ਕੋਈ ਜ਼ਿਆਦਾ ਸੀਗੀ, ਚਾਲੀ ਬਿਆਲੀ ਸਾਲ ਦੀ ਉਹਦੀ ਉਮਰ ਸੀ। ਬਾਕੀ ਥੋੜ੍ਹਾ ਜਿਹਾ ਬੱਚਿਆਂ ਕਰਕੇ ਜ਼ਿਆਦਾ ਹੈ ਨਾ ਐਂ ਹੋ ਰਿਹਾ ਵੀ ਕੀ ਬਣੂਗਾ। ਵਿਚਾਰੀ ਦੇ ਛੇ ਕੁੜੀਆਂ ਸੀ, ਇੱਕ ਮੁੰਡਾ ਸੀ। ਮੁੰਡਾ ਸਾਰਿਆਂ ਨਾਲੋਂ ਛੋਟਾ ਸੀ, ਗਿਆਰਾਂ ਬਾਰਾਂ ਸਾਲ ਦਾ ਮੁੰਡਾ ਹੈਗਾ, ਅਤੇ ਕੁੜੀਆਂ ਉਦੋਂ ਵੱਡੀਆਂ ਨੇ। ਇੱਕ ਕੁੜੀ ਦੀ ਮੈਰਿਜ ਹੋਈ ਹੋਈ ਹੈ ਜੀ, ਬਾਕੀ ਚਾਰ ਪੰਜ ਕੁੜੀਆਂ ਕੁਮਾਰੀਆਂ ਨੇ ਹੈ ਨਾ। ਮਾਂ ਤੋਂ ਬਿਨਾਂ ਘਰ ਦੇ ਵਿੱਚ ਕਿੰਨਾ ਔਖਾ ਗਾ। ਇੱਕ ਗਰੀਬ ਪਰਿਵਾਰ ਹੈ ਵਿਚਾਰਾ, ਇੰਨੇ ਪੈਸੇ ਲੱਗ ਗਏ ਉਹਨਾਂ ਦੇ, ਦੋ ਮਹੀਨੇ ਹੋ ਗਏ ਉਹਨਾਂ ਨੂੰ ਕਦੇ ਪਟਿਆਲੇ ਕਦੇ ਚੰਡੀਗੜ੍ਹ ਲਈ ਫਿਰਦਿਆਂ ਨੂੰ। ਬਹੁਤ ਉਹਦੀ ਵਿਚਾਰੀ ਦੀ ਟੈਨਸ਼ਨ ਸੀ ਵੀ ਚੱਲ ਜੇ ਅਸੀਂ ਮੰਜੇ 'ਤੇ ਵੀ ਬੈਠੀ ਰਹੇ ਹੈ ਨਾ ਆਪਦੀਆਂ ਧੀਆਂ 'ਚ, ਬੱਚਿਆਂ ਦਾ ਔਖਾ ਹੋ ਜਾਂਦਾ ਜੀ। ਮਾਵਾਂ ਬਿਨਾਂ ਕੋਈ ਨਹੀਂ ਪੁੱਛਦਾ, ਚਾਹੇ ਹੁਣ ਅੱਜ ਐਟ ਏ ਟਾਈਮ ਦੁੱਖ 'ਚ ਹਰੇਕ ਖੜ੍ਹ ਜੂਗਾ ਜੀ, ਬਾਅਦ ਦੇ ਵਿੱਚ ਬਹੁਤ ਔਖਾ ਹੋ ਜਾਂਦਾ। ਨਾਲੇ ਧੀਆਂ ਦਾ ਤਾਂ ਮਾਵਾਂ ਬਿਨਾਂ ਜਮੀ ਨਹੀਂ ਕੁਛ ਬਣਦਾ। ਬੱਚਾ ਵਿਚਾਰਾ ਉਹ ਵੀ ਨਿਆਣਾ ਹਜੇ, ਗਿਆਰਾਂ ਬਾਰਾਂ ਸਾਲ ਦੇ ਨੂੰ ਕੀ ਨੌਲੇਜ ਆ, ਉਹ ਛੇਵੀਂ ਕਲਾਸ ਦੇ ਵਿੱਚ ਹੈਗਾ, ਉਹ ਛੋਟਾ ਹੈਗਾ। ਵਿਚਾਰੀ ਦੇ ਪਹਿਲਾਂ ਛੇ ਸੱਤ ਕੁੜੀਆਂ ਬਾਅਦ ਮਸਾਂ ਮੁੰਡਾ ਹੋਇਆ ਸੀ। ਹੁਣ ਜਦੋਂ ਨੂੰ ਮੁੰਡੇ ਦਾ ਉਹਨੇ ਸੁੱਖ ਦੇਖਣਾ ਸੀਗਾ, ਉਦੋਂ ਨੂੰ ਆਪ ਤੁਰ ਗਈ। ਬਹੁਤ ਮੂਡ ਖਰਾਬ ਹੋਇਆ। ਅਸੀਂ ਸਵੇਰ ਦੀ ਉੱਥੇ ਗਿਆਰਾਂ ਵਜੇ ਤੋਂ ਗਏ ਹੋਏ ਸੀ, ਹੁਣ ਪੰਜ ਛੇ ਵਜੇ ਆਏ ਹਾਂ। ਸਾਰੇ ਪਿੰਡ ਨੂੰ ਯਾਨੀ ਕਿ ਮੰਨ ਲਓ ਜਿਵੇਂ ਕਹਿੰਦੇ ਹੁੰਦੇ ਨੇ ਹਨਾ ਵੀ ਪਿੰਡ ਦੇ ਵਿੱਚ ਤਵੇ ਬੰਦ ਹੋਣ ਵਾਲਾ ਕੰਮ ਹੋਇਆ ਪਿਆ। ਸਾਰੇ ਪਿੰਡ ਨੇ ਇੰਨਾ ਜ਼ਿਆਦਾ ਦੁੱਖ ਮਨਾਇਆ। ਇੱਕ ਵਿਚਾਰੀ ਉਹ ਨਰਮ ਇੰਨੀ ਤੀ, ਨਰਮ ਪਰਿਵਾਰ ਸਾਰੇ ਹੀ ਨਰਮ ਤੀ ਵੀ ਉਹਦਾ ਹਸਬੈਂਡ ਵੀ ਨਰਮ ਹੈ ਅਤੇ ਉਹ ਰਮਦਾਸੀਏ ਸਿੱਖਾਂ ਚੋਂ ਨੇ ਜੀ। ਅਤੇ ਤੁਹਾਨੂੰ ਪਤਾ ਵੀ ਗਰੀਬ ਪਰਿਵਾਰ ਤੀ, ਵਿਚਾਰਿਆਂ ਕੋਲ ਕੋਈ ਇੰਨੀ ਜ਼ਿਆਦਾ ਆਮਦਨ ਵੀ ਨਹੀਂ ਤੀ, ਬਸ ਆਪਦਾ ਕੰਮ ਕਰਦੇ ਤੀ ਅਤੇ ਬੱਚੇ ਪਾਲਦੇ ਸੀ। ਬਹੁਤ ਨਰਮ ਸੀ ਵਿਚਾਰੀ। ਆਪਣੇ ਤਾਂ ਹੁਣ ਕੰਮ ਧੰਦਾ ਉਹ ਵੀ ਆਉਂਦੀ ਸੀ, ਉਹਨਾਂ ਦੇ ਗੁੜੀਆ ਵੀ ਆਉਂਦੀਆਂ ਸੀ ਅਤੇ ਉਹਨਾਂ ਦੀ ਸੱਸ ਤਾਂ ਸ਼ੁਰੂ ਤੋਂ ਹੀ ਆਉਂਦੀ ਹੈ, ਆਪਣੇ ਉਰੀ ਆਉਂਦੀ ਹੈ ਜੀ, ਤੁਸੀਂ ਦੇਖੀ ਹੋਊ ਵੀਡੀਓ ਦੇ ਵਿੱਚ, ਕੰਮ ਧੰਦਾ ਕਰਾਉਂਦੀ ਹੈ। ਅਤੇ ਹੁਣ ਅਸੀਂ ਥੋੜ੍ਹਾ ਜਿਹਾ ਕਣਕ ਵੇਲੇ ਉਹਨੂੰ ਵਿਚਾਰੀ ਨੂੰ ਘੱਟ ਲਾਇਆ ਸੀ, ਕਿਉਂ ਥੋੜ੍ਹਾ ਜਿਹਾ ਕਿਤਾਬ ਦੀ ਨੂੰਹ ਦੀ ਹੈ ਨਾ, ਨੂੰਹ ਪੁੱਤ ਦੀ ਹਰ ਇੱਕ ਨੂੰ ਹੁੰਦੀ ਹੈ, ਉਹ ਟੈਨਸ਼ਨ ਜਿਹੀ 'ਚ ਰਹਿੰਦੀ ਸੀ। ਕੁਛ ਉਹਨੂੰ ਐਂ ਹੁੰਦਾ ਸੀ ਮੈਂ ਛੇਤੀ ਘਰੇ ਜਾਵਾਂ ਵੀ ਉਹ ਬਿਮਾਰ ਹੈ, ਤਾਂ ਕਰਕੇ ਅਸੀਂ ਐਤਕੀ ਉਹ ਤੋਂ ਬਸ ਮੈਂ ਥੋੜ੍ਹਾ ਜਿਹਾ ਬਸ ਅਸੀਂ ਗੋਹਾ ਗੋਹਾ ਸਟਾਉਂਦੇ ਹੁੰਦੇ ਇਕੱਲਾ, ਉਹ ਵੀ ਮੇਰੀ ਮਜਬੂਰੀ ਤੀ, ਤਾਂ ਕਰਕੇ, ਨਹੀਂ ਮੈਂ ਉਹ ਵੀ ਆਪੇ ਸਿੱਟ ਲੈਂਦੀ ਸੀ। ਤਾਂ ਕਰਕੇ ਸਾਨੂੰ ਉਹਦਾ ਤਰਸ ਆਉਂਦਾ ਸੀ ਵੀ ਚੱਲ ਵਿਚਾਰੀ ਇਹ ਘਰੇ ਉਹਦੀਆਂ ਕੁੜੀਆਂ ਨੇ, ਬਿਮਾਰ ਹੈਗੀ, ਉਹ ਉਹਨਾਂ ਨਾਲ ਕੰਮ ਕਰਾ ਦੂ ਜਾ ਕੇ। ਅਸੀਂ ਉਹ ਤੋਂ ਬਹੁਤ ਐਤਕੀ ਨਹੀਂ ਜ਼ਿਆਦਾ ਕੰਮ ਕਰਾਇਆ ਹੈਗਾ, ਆਪ ਹੀ ਕਰ ਲਿਆ ਔਖੇ ਸੌਖੇ ਹੋ ਕੇ। ਕਿਉਂ ਪਤਾ ਹੁੰਦਾ ਜਦੋਂ ਘਰ ਦੇ ਵਿੱਚ ਇੱਕ ਵੀ ਮਰੀਜ਼ ਬਿਮਾਰ ਹੋਵੇ ਬਹੁਤ ਔਖਾ ਹੋ ਜਾਂਦਾ। ਉਹਨੂੰ ਵਿਚਾਰੀ ਨੂੰ ਦੋ ਮਹੀਨੇ ਹੋ ਗਏ ਤੇ ਕੁਛ ਨਹੀਂ ਖਾਂਦੀ ਤੀ ਉਹ, ਬਸ ਕੀ ਕਹਿਣਾ ਥੋੜ੍ਹਾ ਮੋਟਾ ਜੂਸ ਵਗੈਰਾ ਪੀ ਲੈਂਦੀ ਤੀ ਹੈ ਨਾ, ਇੰਨੇ ਕੁ ਨਾਲ ਕੀ ਹੁੰਦਾ ਗਾ। ਨਾ ਉਹਦੀ ਕੋਈ ਬਿਮਾਰੀ ਦਾ ਭੇਤ ਆਇਆ, ਬਸ ਉਹ ਹੀ ਮੰਜੇ 'ਚ ਪਈ ਹੋਈ ਸੁੱਕੀ ਸੁੱਕੀ ਵਿਚਾਰੀ, ਬੁਰਾ ਹਾਲ ਹੋ ਗਿਆ।
ਬਹੁਤ ਮੂਡ ਖਰਾਬ ਹੋਇਆ ਜੀ ਅੱਜ ਵਿਚਾਰਾ, ਉਹਨਾਂ ਦੀਆਂ ਧੀਆਂ ਬਿਲਕਦੀਆਂ ਦੇਖੀਆਂ ਨਹੀਂ ਜਾਂਦੀਆਂ, ਪੰਜ ਛੇ ਕੁੜੀਆਂ ਤੇ ਇੱਕ ਕੁੜੀ ਵਿਆਹੀ ਹੋਈ ਹੈ, ਬਾਕੀ ਸਾਰੀਆਂ ਕੁਮਾਰੀਆਂ ਨੇ। ਘਰ ਭਰਿਆ ਪਿਆ ਕੁੜੀਆਂ ਦਾ ਘਰੇ, ਇੱਕ ਜਣਾ ਵੀ ਨਹੀਂ। ਹੁਣ ਪਤਾ ਮਾਵਾਂ ਦਾ ਧੀਆਂ ਨਾਲ ਹੀ ਹੁੰਦਾ ਜੀ, ਚਾਹੇ ਉਹਨਾਂ ਦਾ ਪਿਓ ਹੈਗਾ ਗਾ, ਧੀਆਂ ਨਾਲ ਓਨਾ ਨਹੀਂ ਹੁੰਦਾ। ਮਾਂ ਸਾਰਾ ਕੰਟਰੋਲ ਰੱਖਦੀ ਹੈ ਬੱਚਿਆਂ 'ਤੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜ਼ਮਾਨੇ ਦੇ ਹਿਸਾਬ ਨਾਲ ਬੰਦੇ ਤਾਂ ਹੁਣ ਘਰ ਤੋਂ ਬਾਹਰ ਕੰਮ ਕਰਨ ਵਗ ਜਾਂਦੇ ਨੇ, ਬੱਚਿਆਂ ਦਾ ਸਾਰੀ ਦੇਖ ਰੇਖ, ਰੋਟੀ ਪਾਣੀ ਹੈ ਨਾ, ਉਹਨਾਂ ਦਾ ਕੱਪੜਾ ਲੀੜਾ ਸਾਰਾ ਕੁਛ ਮਾਵਾਂ ਨੂੰ ਕਰਨਾ ਪੈਂਦਾ। ਇਸ ਕਰਕੇ ਅੱਜ ਬਹੁਤ ਜਾਣੀ ਕਿ ਸਾਰਾ ਪਿੰਡ ਹੀ ਇੰਨਾ ਜ਼ਿਆਦਾ ਦੁੱਖ ਦੇ ਵਿੱਚ ਹੈ, ਦੁੱਖ ਵਾਲੀ ਗੱਲ ਹੈ, ਬੁਰਾ ਹਾਲ ਹੋਇਆ ਪਿਆ ਬਹੁਤ, ਕਿਸੇ ਕੰਮ ਨੂੰ ਮਨ ਨਹੀਂ ਕਰਦਾ। ਅਸੀਂ ਪੰਜ ਵਜੇ ਆਏ ਹਾਂ ਉੱਥੋਂ ਅਤੇ ਹੁਣ ਉਦੋਂ ਦੀ ਬਸ ਤੁਹਾਨੂੰ ਪਤਾ ਫਿਰ ਆਪਦਾ ਵੀ ਸਰੀਰ ਕੰਡਮ ਹੈ ਹੈ ਨਾ, ਔਖਾ ਹੋ ਜਾਂਦਾ ਦੇਖ ਕੇ। ਬਾਕੀ ਜਿ ਜਿਹੜੇ ਇਹੋ ਜਿਹੇ ਦੁੱਖਾਂ ਸੁੱਖਾਂ 'ਚੋਂ ਲੰਘ ਗਏ ਜੀ, ਉਹਨਾਂ ਨੂੰ ਐਟੋਮੈਟਿਕ ਹੀ ਆਪਦਾ ਦੁੱਖ ਪਹਿਲਾਂ ਯਾਦ ਆ ਜਾਂਦਾ। ਜਿਨ੍ਹਾਂ ਨੂੰ ਅਜੇ ਤੱਕ ਕੋਈ ਲੱਗੀ ਨਹੀਂ, ਉਹਨਾਂ ਦਾ ਚਲੋ ਪਰਮਾਤਮਾ ਭਲਾ ਕਰੇ ਸਾਰਿਆਂ 'ਤੇ, ਨਾ ਇਹੋ ਜਿਹਾ ਦਿਨ ਕਿਸੇ 'ਤੇ ਵੀ ਨਾ ਲਿਆਵੇ। ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਉਹ ਥੋੜ੍ਹੀ ਜਿਹੀ ਇਹ ਚੀਜ਼ ਨੂੰ ਘੱਟ ਉਹ ਕਰਦੇ ਨੇ, ਇਗਨੋਰ ਕਰਦੇ ਨੇ, ਪਰ ਜਿਨ੍ਹਾਂ 'ਤੇ ਦੁੱਖ ਲੱਗ ਗਏ ਜੀ, ਉਹ ਕਦੇ ਨਹੀਂ ਭੁੱਲ ਸਕਦੇ ਚੀਜ਼ਾਂ ਨੂੰ। ਪਤਾ ਨਹੀਂ ਮੈਨੂੰ ਤਾਂ ਕਿਉਂ ਸੁਣ ਕੇ ਜਮੀ ਨਹੀਂ ਖੜਿਆ ਜਾਂਦਾ, ਨਾ ਮੈਨੂੰ ਕਿਸੇ ਦੇ ਐਂ ਹੁੰਦਾ ਵੀ ਮੈਂ ਜਾਵਾਂ ਨਾ, ਨਾ ਮੈਨੂੰ ਐਂ ਜੇ ਹੁੰਦਾ ਵੀ ਹੈ ਨਾ ਅਗਲੇ ਦੇ ਵੀ ਚੱਲ ਹੋ ਗਿਆ ਠੀਕ ਹੈ ਨਾ, ਮੈਨੂੰ ਬਾਹਲਾ ਦੁੱਖ ਲੱਗਦਾ ਵੀ ਹਾਏ ਐਂ ਕਿਉਂ ਹੋ ਗਿਆ, ਇਹਦਾ ਤਾਂ ਵਿਚਾਰੀ ਦਾ ਭਗਤਣੀ ਦਾ ਬਹੁਤ ਜ਼ਿਆਦਾ ਸਾਨੂੰ ਤਰਸ ਆਉਂਦਾ ਸੀ। ਬਾਕੀ ਪਤਾ ਨਹੀਂ ਸਾਡੇ ਨਾਲ ਪਿਆਰ ਬਣਿਆ ਹੋਇਆ ਸੀ, ਸਾਡੇ ਆਉਂਦੇ ਜਾਂਦੇ ਸੀ, ਕੁੜੀਆਂ ਆਉਂਦੀਆਂ ਸੀ, ਛੋਟੀਆਂ ਵੀ ਵੱਡੀਆਂ ਵੀ ਸ਼ੁਰੂ ਤੋਂ ਹੀ, ਤਾਂ ਕਰਕੇ ਬਹੁਤ ਔਖਾ ਲੱਗ ਰਿਹਾ ਹੁਣ ਮੈਨੂੰ, ਜਮੀ ਜੀਅ ਨਹੀਂ ਕਰਦਾ ਕੰਮ ਨੂੰ, ਬਸ ਪੈ ਗਿਆ ਤਾਂ ਬਹੁਤ ਸਿਰ ਬਹੁਤ ਦਰਦ ਹੋ ਰਿਹਾ। ਪਰਮਾਤਮਾ ਦੇ ਘਰੇ ਵੀ ਕਿਸੇ ਦਾ ਚੀਜ਼ ਦਾ ਘਾਟਾ ਨਹੀਂ, ਪਰ ਆਹ ਬਹੁਤ ਘਾਟਾ ਪੈ ਗਿਆ ਉਹਨਾਂ ਨੂੰ ਵੀ ਰੱਬ ਉਹਨਾਂ ਨੂੰ ਚਾਹੇ ਬਿਮਾਰ ਕਰਕੇ ਉਹ ਵਿਚਾਰੀ ਮੰਜੇ ਦੇ ਵਿੱਚ ਮੰਜੇ 'ਤੇ ਬੈਠੀ ਰਹਿੰਦੀ, ਉਹ ਦੇਖੀ ਜਾਂਦੀ ਹੈ। ਬਹੁਤ ਸੇਵਾ ਕੀਤੀ ਕੁੜੀਆਂ ਨੇ, ਸਾਰਾ ਦਿਨ ਆਪਦੀ ਮਾਂ ਦੇ ਸਿਰਹਾਣੇ ਸਿਰਹਾਣੇ ਫਿਰਨਾ। ਉਹਨਾਂ ਨੂੰ ਐਂ ਸੀ ਵੀ ਅਸੀਂ ਹਜੇ ਉਹਨਾਂ ਦਾ ਆਪਦਾ ਕੋਈ ਵਿਆਹ ਨਹੀਂ ਹੋਇਆ ਸੀ, ਵੀ ਸਾਡੀ ਤਾਂ ਮਾਂ ਹੀ ਹੈ ਜੋ ਕੁਛ ਹੈਗੀ ਆ ਨਾ। ਅਤੇ ਬਾਕੀ ਪਰਮਾਤਮਾ ਦੇ ਹੱਥ ਹੈ ਜੀ, ਜਿੱਥੇ ਉਹ ਰੱਖੇ ਉਸੇ ਰਹਿਣਾ ਪੈਂਦਾ। ਹੁਣ ਜੇ ਵਾਹਿਗੁਰੂ ਨੇ ਪਾਈ ਹੈ ਤਾਂ ਉਹੀ ਵਿਚਾਰੀਆਂ ਕੱਟਣਗੀਆਂ, ਉਹੀ ਪਰਮਾਤਮਾ ਕਟਾਊਗਾ। ਆਪਾਂ ਇੱਕ ਦਿਨ ਵਗ ਜਾਂਗੇ ਜੀ, ਦੋ ਦਿਨ ਵਗ ਜਾਂਗੇ, ਉਸ ਤੋਂ ਬਾਅਦ ਬਸ ਉਸੇ ਨੂੰ ਸੋਚ ਹੈ, ਕੋਈ ਨਹੀਂ ਕਿਸੇ ਦਾ ਟਾਈਮ ਕਢਾਉਣ ਵਾਲਾ। ਦੁਨੀਆ ਤਾਂ ਬਾਕੀ ਆ ਹੁਣ ਤਾਂ ਪੰਜ ਦਸ ਦਿਨ ਆ ਜੀ, ਉਸ ਤੋਂ ਬਾਅਦ ਸਾਰੇ ਆਪਦਾ ਆਪਦਾ ਹੋ ਜੂਗਾ, ਸਾਰਿਆਂ ਨੂੰ ਕੰਮਾਂ 'ਚ ਪਿਆਰ ਪੈ ਜੂਗਾ, ਆਪਦੇ ਘਰ ਦੀ ਸੋਚ ਹੈ ਨਾ। ਉਹਨਾਂ ਨੇ ਤਾਂ ਵਿਚਾਰੀਆਂ ਨੇ ਆਪਦਾ ਆਪ ਹੀ ਟਾਈਮ ਪਾਸ ਕਰਨਾ। ਬਾਕੀ ਉਹਨੇ ਨਹੀਂ ਦੇਖਣਾ, ਸਾਰਾ ਕੁਛ ਬਣ ਜੂਗਾ, ਔਖਾ ਬਣੇ ਸੌਖਾ ਬਣੇ, ਚੰਗਾ ਬਣੇ ਮਾੜਾ ਬਣੇ। ਜਿਹੜੀ ਇਸ ਦੁਨੀਆ ਤੋਂ ਚਲੀ ਗਈ ਉਹਨੇ ਮੁੜ ਕੇ ਨਹੀਂ ਆਉਣਾ, ਉਹਦੇ ਬੱਚੇ ਰੁਲ ਗਏ, ਬਹੁਤ ਮੁਸ਼ਕਲ ਦੀ ਗੱਲ ਹੈ ਜੀ। ਅੱਜ ਇਸ ਕਰਕੇ ਆਪਣਾ ਸੂਟਾਂ ਦਾ ਬਲੌਗ ਬਿਲਕੁਲ ਨਹੀਂ ਹੈਗਾ। ਮੈਂ ਪਾਰਸਲ ਕਰਨੇ ਤੇ ਕੁਛ ਭੈਣਾਂ ਦੇ, ਉਹ ਵੀ ਮੈਥੋਂ ਨਹੀਂ ਕਰੇ ਗਏ। ਕੱਲ੍ਹ ਨੂੰ ਦੇਖਦੇ ਹਾਂ ਜੀ, ਜੇ ਮਨ ਬਣਿਆ ਤਾਂ ਲਾ ਦਾਂਗੇ, ਨਹੀਂ ਫਿਰ ਮੰਡੇ ਲੱਗਣਗੇ। ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਵੀਡੀਓ ਦੇਖ ਕੇ ਨਾ ਸੋਚ ਨਾ ਲਿਓ ਵੀ ਕਿਤੇ ਸਾਡਾ ਜਾਂ ਕਿਉਂ ਨਹੀਂ ਪਾਰਸਲ ਆਇਆ, ਇਸ ਕਰਕੇ ਪ੍ਰੋਬਲਮ ਹੋ ਗਈ, ਤਾਂ ਕਰਕੇ ਤੁਹਾਨੂੰ ਪਤਾ ਹੈ ਨਾ ਫਿਰ ਕਿਸੇ ਵੀ ਕੰਮ ਨੂੰ ਜੀਅ ਨਹੀਂ ਕਰਦਾ ਹੁੰਦਾ, ਕਿਉਂ ਜਿਉਂਦਾ ਜੀ ਕੰਮ ਤਾਂ ਜੀ ਦੋ ਦਿਨ ਲੇਟ ਕਰ ਲੂਗਾ, ਪਰ ਇਹੋ ਜਿਹੀ ਗੱਲ ਸੁਣ ਕੇ ਖੜਿਆ ਨਹੀਂ ਜਾਂਦਾ ਹੁੰਦਾ। ਚਲੋ ਜੀ, ਆਪਾਂ ਕੱਲ੍ਹ ਨੂੰ ਕੋਈ ਸੂਟਾਂ ਨਾਲ ਜਾਂ ਹੋਰ ਵੀਡੀਓ ਦੇ ਨਾਲ ਮਿਲਾਂਗੇ। ਅੱਜ ਬਹੁਤ ਮਨ ਖਰਾਬ ਹੈ, ਕਿਸੇ ਵੀ ਵੀਡੀਓ ਨੂੰ ਜੀਅ ਨਹੀਂ ਕਰਦਾ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।